Papa, I love you so much. Sorry. ਇਹਨਾਂ ਨੇ ਸਿਖਾਇਆ ਮੈਨੂੰ ਸਭ ਕੁਝ ਔਰ ਮੈਂ ਇਹਨਾਂ ਦਾ ਦੇਣਾ ਦੇ ਨਹੀਂ ਸਕਦਾ ਸਰ। ਇਸੇ ਕਰਕੇ ਮੇਰਾ ਥੋੜ੍ਹਾ ਗਲਾ ਭਾਰੀ ਸੀਗਾ ਗਾਉਂਦੇ ਹੋਏ, ਬਟ ਸਟਿਲ ਇਹਨਾਂ ਨੂੰ ਕੌਣ ਨਹੀਂ ਜਾਣਦਾ ਹੈਗਾ। ਜੋ ਇਹ ਗਾਉਂਦੇ ਸੀ, ਮੈਂ 1% ਵੀ ਨਹੀਂ ਗਾਉਂਦਾ ਇਹਨਾਂ ਦਾ, 1% ਵੀ ਨਹੀਂ, ਕਿਉਂਕਿ ਬਸ ਇਹਨਾਂ ਦਾ ਹੀ ਮੇਰੇ ਸਿਰ 'ਤੇ ਹੱਥ ਹੈ। ਅਸਲ 'ਚ ਅੱਜ ਜਦੋਂ ਮੈਂ ਗਾ ਰਿਹਾ ਸੀ, ਮੇਰੇ ਤਾਂ ਜ਼ਿਹਨ ਦੇ ਵਿੱਚ ਸਿਰਫ ਪਾਪਾ ਹੀ ਆ ਰਹੇ ਸੀ ਜੀ, ਔਰ ਪਾਪਾ ਨੂੰ ਯਾਦ ਕਰਕੇ ਗਾਣਾ ਮੇਰੇ ਲਈ ਟਫ ਹੋ ਰਿਹਾ ਸੀ ਕਾਫੀ, ਕਿਉਂਕਿ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਚੱਲ ਰਹੀ ਸੀ ਵੀ ਪਾਪਾ ਦੇਖੋ, I am on screen, I am very sorry, sorry sir.
ਹੂੰ ਹੂੰ। ਨਹੀਂ ਭਾਜੀ, ਇਹ ਪਤਾ ਕੀ ਚੱਕਰ ਹੁੰਦਾ ਵੀ ਮਾਪਿਆਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਕਿ ਉਹਨਾਂ ਦਾ ਬੱਚਾ ਕਿਤੇ ਨਾ ਕਿਤੇ ਗਰੋ ਕਰ ਰਿਹਾ।
ਹਾਂਜੀ, ਬਹੁਤ ਪਿਆਰ ਕਰਦਾ ਸੀ ਮੈਂ ਆਪਣੇ ਫਾਦਰ ਸਾਹਿਬ ਨੂੰ।
ਹੂੰ
ਮੈਂ ਹਾਰਮੋਨੀਅਮ ਲੈ ਕੇ ਉਹਨਾਂ ਦੇ ਸਾਹਮਣੇ ਬੈਠਦਾ ਸੀ ਜਦੋਂ, ਕਦੇ ਉਹਨਾਂ ਨੇ ਮੇਰੀ ਤਾਰੀਫ ਨਹੀਂ ਕੀਤੀ, ਕਾਰਨ ਕਿਉਂਕਿ ਉਹ ਮੈਨੂੰ ਨਿਖਾਰ ਰਹੇ ਸੀ ਔਰ ਹਮੇਸ਼ਾ ਕਹਿੰਦੇ ਸੀ, ਤੂੰ ਇੱਥੇ ਗਲਤ ਗਾ ਰਿਹਾ, ਤੂੰ ਇੱਥੇ ਗਲਤ ਗਾ ਰਿਹਾ।
ਹੂੰ ਹੂੰ। ਲਿਆਓ ਜੀ, ਲਿਆਓ ਤਸਵੀਰ, ਲਿਆਓ ਜੀ।
ਸੋ ਅੱਜ ਉਹ ਮੇਰੇ ਨਾਲ ਆਏ ਨੇ।
ਲਓ ਜੀ, ਤੁਹਾਡੇ father Sahib.
Thank you so much. So papa, I love you so much. Sorry. ਇਹਨਾਂ ਨੇ ਸਿਖਾਇਆ ਮੈਨੂੰ ਸਭ ਕੁਝ ਔਰ ਮੈਂ ਇਹਨਾਂ ਦਾ ਦੇਣਾ ਦੇ ਨਹੀਂ ਸਕਦਾ ਸਰ। ਇਸ ਕਰਕੇ ਮੇਰਾ ਥੋੜ੍ਹਾ ਗਲਾ ਭਾਰੀ ਸੀਗਾ ਗਾਉਂਦੇ ਹੋਏ, ਬਟ ਸਟਿਲ ਇਹਨਾਂ ਨੂੰ ਕੌਣ ਨਹੀਂ ਜਾਣਦਾ ਹੈਗਾ। ਜੋ ਇਹ ਗਾਉਂਦੇ ਸੀ, ਮੈਂ 1% ਵੀ ਨਹੀਂ ਗਾਉਂਦਾ ਇਹਨਾਂ ਦਾ, 1% ਵੀ ਨਹੀਂ, ਕਿਉਂਕਿ ਬਸ ਇਹਨਾਂ ਦਾ ਹੀ ਮੇਰੇ ਸਿਰ 'ਤੇ ਹੱਥ ਹੈ।
ਇਹ ਹੁਣ ਵੀ ਤੁਹਾਡੇ ਨਾਲ ਹੀ ਨੇ ਜੀ, ਸ਼ਿਵੀ ਜੀ, ਇਹ ਤੁਹਾਡੇ ਨਾਲ ਹੀ ਨੇ।
ਹਾਂਜੀ, ਐਕਚੁਅਲੀ ਜ਼ਖਮ ਤਾਜ਼ਾ ਹਾਲੇ ਫਰਵਰੀ ਦੇ ਵਿੱਚ ਹੀ ਗਏ ਨੇ, ਇਸ ਕਰਕੇ ਮੈਂ ਥੋੜ੍ਹਾ ਇਮੋਸ਼ਨਲ ਹੋ ਗਿਆ।
ਹੂੰ। ਹਮੇਸ਼ਾ ਹੀ ਲੋੜ ਰਹਿੰਦੀ ਹੈ ਜੀ।
ਹਾਂਜੀ, ਪਾਪਾ ਕਹਿੰਦੇ ਹੁੰਦੇ ਸੀ ਵੀ ਜੇ ਤੁਹਾਨੇ ਕਿਸੇ ਦਾ ਪ੍ਰੋਗਰਾਮ ਫੜਿਆ ਹੋਇਆ,
ਹੂੰ
ਘਰੇ ਡੈਥ ਵੀ ਹੋਈ ਹੋਵੇ, ਜਾਣਾ ਵੀ ਘਰੇ ਬੰਦਾ ਮਰਿਆ ਵੀ ਪਿਆ ਹੋਵੇ, ਤੁਸੀਂ ਕਿਸੇ ਨੂੰ ਐਵੇਂ ਨਹੀਂ ਕਹਿਣਾ ਹੈਗਾ ਵੀ ਸਾਡੇ ਆਹ ਪ੍ਰੋਬਲਮ ਹੈ ਅਤੇ ਮੈਂ ਆ ਨਹੀਂ ਸਕਦਾ ਹੈਗਾ ਤੁਹਾਡੇ ਲਈ।
ਹੂੰ
ਕਹਿੰਦੇ ਅਗਲੇ ਦਾ ਤੁਹਾਡੇ 'ਤੇ ਵਿਸ਼ਵਾਸ ਹੁੰਦਾ, ਫੇਥ ਹੁੰਦਾ, ਤੁਸੀਂ ਅਗਲੇ ਦੇ ਕੰਮ ਨੂੰ ਭੁਗਤਾ ਕੇ ਆਉਣਾ।
ਹੂੰ। ਤੁਸੀਂ ਆਪਦੇ ਫਾਦਰ ਸਾਹਿਬ ਲਈ ਵੀ ਦੋ ਬੋਲ ਬੋਲ ਸਕਦੇ ਹੋ।
ਜੀ। ਸੋ ਪਾਪਾ, ਤੁਸੀਂ ਮੈਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ, ਇੰਨਾ ਕੁਝ ਸਿਖਾਇਆ, ਮੇਰੇ ਸਿਰ 'ਤੇ ਹੱਥ ਰੱਖਿਆ।
ਮੈਨੂੰ ਯਾਦ ਹੈ ਤੁਸੀਂ ਮੈਨੂੰ ਗਿਟਾਰ ਵੀ ਕਿਸ਼ਤਾਂ 'ਤੇ ਲੈ ਕੇ ਦਿੱਤੀ ਸੀ।
ਵਾਹ।
ਔਰ ਆਪਣੀ ਜ਼ਿੰਦਗੀ ਦੇ ਤੁਸੀਂ ਮੈਨੂੰ ਉਹ ਪਲ ਦਿੱਤੇ ਨੇ ਜਿਹੜੇ ਮੈਨੇ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਪਾਪਾ। ਹਾਂ, ਪਰ ਤੁਸੀਂ ਜਾਣ ਲੱਗੇ ਥੋੜ੍ਹਾ ਜਿਹਾ ਧੋਖਾ ਕਰ ਗਏ। ਥੋੜ੍ਹੀ ਦੇਰ ਹੋਰ ਰੁਕ ਜਾਂਦੇ, ਤੁਸੀਂ ਮੇਰੇ ਨਾਲ ਆਉਂਦੇ ਇੱਥੇ।
ਨਾਲ ਹੀ ਨੇ ਸ਼ਿਵ ਜੀ ਤੁਹਾਡੇ ਉਹ?
ਯੈਸ।
ਤੁਹਾਡੇ ਨਾਲ ਹੀ ਬੈਠੇ ਨੇ।
Sir sorry.
ਨਹੀਂ, ਅਸੀਂ ਦੁਆ ਕਰਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਣ।
ਰਾਈਟ।
ਤੇ।